ਹੈਂ? ਕਿਹਦੀ ਕੋਠੀ ਹੈ? ਕੀ ਪਤਾ।
ਦੇਖੋ ਜੀ, ਇਹ ਜਿਹੜਾ ਪਿੰਡ ਡੀਡਾ ਸਾਂਸੀਆਂ ਹੈਗਾ, ਇਹਦੇ ਵਿੱਚ ਟੋਟਲ 71 ਘਰ ਨੇ, ਜਿਨ੍ਹਾਂ ਦੇ ਮਾਨਯੋਗ ਕਲੈਕਟਰ ਸਾਹਿਬ ਨੇ ਗੁਰਦਾਸਪੁਰ ਨੇ ਜਿਹੜੇ ਆਰਡਰ ਕੀਤੇ ਨੇ ਡਿਮੋਲਿਸ਼, ਤੇ ਉਸੇ ਡਿਮੋਲਿਸ਼ ਦੇ ਅੱਜ ਅਸੀਂ ਐਗਜ਼ੀਕਿਊਸ਼ਨ ਕਰਨ ਆਏ ਹਾਂ ਪੁਲਿਸ ਦੀ ਪ੍ਰੈਜ਼ੈਂਸ ਵਿੱਚ, ਡਿਊਟੀ ਮੈਜਿਸਟਰੇਟ ਦੀ ਪ੍ਰੈਜ਼ੈਂਸ ਵਿੱਚ। ਟੋਟਲ 71 ਘਰ ਨੇ ਜੀ।
ਇਹਦੇ ਖਿਲਾਫ 7 ਮੁਕੱਦਮੇ ਦਰਜ ਹੈ ਤੇ ਇਹਦੇ ਪਰਿਵਾਰ ਦੇ ਖਿਲਾਫ ਟੋਟਲ 36 ਮੁਕੱਦਮੇ ਦਰਜ ਹੈ, ਜਿਹਦੇ ਚ ਐਨਡੀਪੀਐਸ ਐਕਟ ਦੇ ਪਲੱਸ ਐਕਸਾਈਜ਼ ਦੇ ਮੁਕੱਦਮੇ ਜਿਹੜੇ ਹੈ ਉਹ ਦਰਜ ਹੈ। ਇਹ ਜਿਹੜੀ ਜਗ੍ਹਾ ਦੇ ਵਿੱਚ ਇਹਨੇ ਇਲੀਗਲ ਘਰ ਬਣਾਇਆ ਸੀ, ਇਹ ਵਾਟਰ ਰਿਸੋਰਸ ਡਿਪਾਰਟਮੈਂਟ ਦੀ ਜਗ੍ਹਾ ਸੀ। ਉਹਨਾਂ ਨੇ ਜਿਹੜਾ ਹੈ ਇਹਨੂੰ ਡੈਮੋਲੀਸ਼ਨ ਕਰਨ ਦਾ ਜਿਹੜਾ ਪ੍ਰੋਗਰਾਮ ਬਣਾਇਆ ਸੀ ਤੇ ਡਿਸਟ੍ਰਿਕਟ ਪੁਲਿਸ ਗੁਰਦਾਸਪੁਰ ਵੱਲੋਂ ਉਹਨਾਂ ਨੂੰ ਜਿਹੜੀ ਪ੍ਰੋਟੈਕਸ਼ਨ ਦਿੱਤੀ ਗਈ ਹੈ ਤੇ ਉਹ ਵਾਟਰ ਰਿਸੋਰਸ ਡਿਪਾਰਟਮੈਂਟ ਵਾਲੇ ਜਿਹੜੇ ਆ ਉਹ ਆਪਣੀ ਜਗ੍ਹਾ ਖਾਲੀ ਕਰਾ। ਇਹ ਤਾਂ ਹੁਣ ਸਿਵਲ ਡਿਪਾਰਟਮੈਂਟ ਦੀ ਜਗ੍ਹਾ ਨਾ, ਉਹਨਾਂ ਨੇ ਦੱਸਿਆ ਨਾ, ਪੁਲਿਸ ਨੇ ਤਾਂ ਕਾਰਵਾਈ ਜਿਹੜਾ ਪਰਚਾ ਦਰਜ ਕਰਨਾ ਉਹ ਪੁਲਿਸ ਤਾਂ ਕਾਰਵਾਈ ਕਰ ਹੀ ਰਹੀ ਹੈ। ਜਿਹੜੀ ਡੈਮੋਲੀਸ਼ਨ ਹੈ ਉਹ ਜਿਸ ਡਿਪਾਰਟਮੈਂਟ ਦੀ ਜਗ੍ਹਾ ਹੈ ਉਹ ਉਹਨਾਂ ਨੇ ਸਾਨੂੰ ਕਿਹਾ ਵੀ ਸਾਨੂੰ ਪ੍ਰੋਟੈਕਸ਼ਨ ਦਿਓ, ਅਸੀਂ ਜਗ੍ਹਾ ਖਾਲੀ ਕਰਾਣੀ। ਪੰਜ ਪਹਿਲਾਂ ਹੋ ਚੁੱਕੇ, ਛੇਵਾਂ ਹੈ। ਬਾਕੀ ਸਾਰਾ ਪ੍ਰੋਸੈਸ ਚੱਲ ਰਿਹਾ, ਜਿਹਦਾ ਜਿਹਦੇ ਵੀ ਦੱਸੀ ਜਾਣਗੇ ਸਿਵਲ ਡਿਪਾਰਟਮੈਂਟ ਵਾਲੇ, ਉਹਦੇ ਮੁਤਾਬਕ ਅਸੀਂ ਪ੍ਰੋਟੈਕਸ਼ਨ ਦੇ ਦਾਂਗੇ।
ਕੀ ਮੈਸੇਜ?
ਮੈਸੇਜ ਇਹੀ ਹੈ ਜੀ ਵੀ ਨਜਾਇਜ਼ ਜਿਹੜੇ ਧੰਦੇ ਆ ਨਸ਼ੇ ਵਾਲੇ ਆ ਉਹ ਛੱਡ ਦੇਣ, ਆਪਣਾ ਆਮ ਜ਼ਿੰਦਗੀ ਜੀਣ, ਕਮਾਉਣ ਤੇ ਖਾਣ, ਨਹੀਂ ਤਾਂ ਫਿਰ ਹਾਲਾਤ ਤਾਂ ਇਹੀ ਹੈਗੇ, ਸਜ਼ਾ ਵੀ ਹੋਊਗੀ ਤੇ ਜਿਹੜੀ ਜਗ੍ਹਾ ਰੋਕ ਕੇ ਕਿਸੇ ਦੇ ਮਹਿਕਮੇ ਦੀ ਕੋਈ ਘਰ ਬਣਾਉਣਗੇ ਤੇ ਉਹ ਡੈਮੋਲੀਸ਼ਨ ਹੋਊ।